ਸਤਿ ਸ਼੍ਰੀ ਅਕਾਲ ਦੋਸਤੋ, ਹਸਪਤਾਲਾਂ ਦੇ ਵਿੱਚ ਪ੍ਰਾਈਵੇਟ ਖਾਸ ਤੌਰ ਤੇ ਹਸਪਤਾਲਾਂ ਦੀ ਗੱਲ ਕਰੀਏ ਤਾਂ ਕਈ ਹਸਪਤਾਲ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਜਿਹੜੇ ਮਰੀਜ਼ ਦਾ ਇਲਾਜ ਦੀ ਜਗ੍ਹਾ ਤੇ ਉਹਦੀ ਲੁੱਟ ਨੂੰ ਜ਼ਿਆਦਾ ਮਾਇਨੇ ਰੱਖਦੇ ਨੇ। ਇਸ ਤਰ੍ਹਾਂ ਦੇ ਮਾਮਲੇ ਕਈ ਵਾਰ ਸਾਹਮਣੇ ਆਏ ਨੇ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਐਮਪੀ ਦੇ ਵਿੱਚ, ਜਿੱਥੇ ਜ਼ਿਕਰ ਇਹ ਆਇਆ ਕਿ ਮਰੀਜ਼ ਨੂੰ ਇਹ ਮਰੀਜ਼ ਦੇ ਪਰਿਜਨਾਂ ਨੂੰ ਜਾਂ ਕਹੀਏ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਉਹਦੀ ਪਤਨੀ ਨੂੰ ਇਹ ਗੱਲ ਕਹੀ ਗਈ ਕਿ ਉਹ ਕੋਮਾ ਦੇ ਵਿੱਚ ਹੈ ਤੇ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ। ਹੁਣ ਗੱਲ ਤਾਂ ਇਹ ਹੈ ਵੀ ਆਖਰ ਭਾਵੇਂ ਕਿਹੀ ਹਾਲਤ ਦੇ ਵਿੱਚ ਪੇਸ਼ੈਂਟ ਕਿਉਂ ਨਾ ਹੋਵੇ, ਤਾਂ ਕੀ ਉਹਦੇ ਪਰਿਵਾਰ ਦੇ ਲੋਕ ਉਹਨੂੰ ਨਹੀਂ ਮਿਲ ਸਕਦੇ? ਹੋ ਸਕਦਾ ਕਈ ਵਾਰ ਮੈਡੀਕਲੀ ਸਿਚੁਏਸ਼ਨ ਇਸ ਤਰ੍ਹਾਂ ਦੀ ਹੋ ਸਕਦੀ ਆ, ਪਰ ਸਭ ਤੋਂ ਵੱਡੀ ਗੱਲ ਇਹ ਕਿ ਪਰਿਵਾਰ ਦੇ ਲੋਕ ਉਹਨੂੰ ਦੇਖ ਉਹਦੀ ਹਾਲਾਤ ਤਾਂ ਸਮਝ ਜਾ ਨਹੀਂ ਸਕਦੇ ਨੇ। ਪਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਹ ਅਕਸਰ ਦੇਖਿਆ ਜਾਂਦਾ ਹੈ, ਸਾਰਿਆਂ 'ਚ ਭਾਵੇਂ ਨਹੀਂ, ਪਰ ਕੁਝ ਲਾਲਚੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਹ ਗੱਲ ਦੇਖੀ ਜਾਂਦੀ ਹੈ ਕਿ ਪੈਸੇ ਬਣਾਉਣ ਦੇ ਮਾਰੇ ਟੈਸਟਾਂ ਦੇ ਬਹਾਨੇ ਜਾਂ ਕਿਸੇ ਹੋਰ ਚੀਜ਼ ਦੇ ਬਹਾਨੇ ਕੋਈ ਨਾ ਕੋਈ ਤੁਹਾਡੇ ਤੋਂ ਰਕਮ ਜਮ੍ਹਾਂ ਕਰਵਾਉਣ ਨੂੰ ਲੈ ਕੇ ਜਿਹੜਾ ਵਾਰੀ-ਵਾਰੀ ਦਬਾਅ ਬਣਾਇਆ ਜਾਂਦਾ। ਇਹ ਮਾਮਲਾ ਐਮਪੀ ਦਾ ਹੈ। ਮਾਮਲੇ ਦੇ ਵਿੱਚ ਜਾਂਚ ਹੈ ਜਿਹੜੀ ਡਿਪਟੀ ਸੀਐਮ ਕੋਲ ਜਦੋਂ ਇਹ ਪਹੁੰਚਦਾ ਮਾਮਲਾ ਤਾਂ ਹੈਲਥ ਡਿਪਾਰਟਮੈਂਟ ਨੂੰ ਜਾਂਚ ਵਾਸਤੇ ਕਹਿ ਦਿੱਤਾ ਗਿਆ ਹੈ। ਪਰ ਇਹ ਮਾਮਲਾ ਕਿਉਂਕਿ ਵਾਇਰਲ ਬਹੁਤ ਹੋ ਰਿਹਾ ਸੀਗਾ, ਤੁਹਾਡੇ ਸਾਹਮਣੇ ਇਸ ਲਈ ਰੱਖ ਰਿਹਾ ਕਿਉਂਕਿ ਜਦੋਂ ਇਸ ਸ਼ਖਸ ਨੂੰ ਕੋਮਾ ਦੇ ਵਿੱਚ ਕਿਹਾ ਗਿਆ ਤਾਂ ਸ਼ਖਸ ਸ਼ਖਸ ਹੈ ਜਿਹੜਾ ਉਹ ਆਖਰ ਬਾਹਰ ਆ ਕੇ ਖੁਦ ਹੀ ਰੌਲਾ ਪਾਉਂਦਾ ਤੇ ਉਹ ਦੱਸਦਾ ਆਪਦੇ ਹਾਲਾਤ ਕਿ ਮੈਨੂੰ ਕਿਵੇਂ ਬੰਨ੍ਹ ਕੇ ਰੱਖਿਆ ਗਿਆ। ਹਾਲਾਂਕਿ ਹਸਪਤਾਲ ਪ੍ਰਬੰਧਨ ਨੇ ਇਹ ਜਾਣਕਾਰੀ ਦਿੱਤੀ, ਜਿਹੜੀ ਮੀਡੀਆ ਰਿਪੋਰਟਸ ਨੇ, ਕਿ ਉਹਨੂੰ ਉਹ ਕਿਉਂਕਿ ਉਗਰ ਹੋ ਰਿਹਾ ਸੀ ਇਸ ਕਰਕੇ ਉਹਨੂੰ ਬੰਨ੍ਹ ਕੇ ਰੱਖਿਆ ਗਿਆ ਸੀ, ਯਾਨੀ ਕਿ ਬੰਨ੍ਹ ਕੇ ਰੱਖਣ ਵਾਲੀ ਗੱਲ ਤਾਂ ਸਾਬਤ ਹੋ ਗਈ ਆ। ਪਰ ਹੋ ਸਕਦਾ ਵੀ ਸਿਚੁਏਸ਼ਨ ਕੋਈ ਮੈਡੀਕਲੀ ਇਸ ਤਰ੍ਹਾਂ ਦੀ ਭਾਵੇਂ ਹੋਵੇ, ਪਰ ਕੋਮਾ ਦੇ ਵਿੱਚ ਬੰਦਾ ਬਾਹਰ ਤੁਰ ਕੇ ਆ ਗਿਆ, ਇੱਥੋਂ ਸਮਝਿਆ ਜਾ ਸਕਦਾ ਵੀ ਆਖਰ ਕੋਮਾ 'ਚ ਤਾਂ ਉਹ ਕਿਹੜਾ ਹੋਣਾ ਹੈ। ਦੂਜੇ ਪਾਸੇ ਜੇ ਗੱਲ ਕਰੀਏ, ਮਾਮਲਾ ਕਹਿੰਦੇ ਭੋਪਾਲ ਰਤਲਾਮ ਦਾ, ਜਿੱਥੇ ਮੱਧ ਪ੍ਰਦੇਸ਼ ਦੇ ਰਤਲਾਮ ਜ਼ਿਲ੍ਹੇ ਦੇ ਕਹਿੰਦੇ ਇੱਕ ਮਾਨਵਤਾ ਸ਼ਰਮਸਾਰ ਕਰਨ ਵਾਲਾ ਮਾਮਲਾ ਰਿਪੋਰਟ ਕਰਿਆ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਲਿਖਿਆ ਹੋਇਆ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਆਰੋਪ ਇਹ ਹੈ ਕਿ ਹਸਪਤਾਲ ਪ੍ਰਬੰਧਨ ਨੇ ਆਈਸੀਯੂ ਦੇ ਵਿੱਚ ਭਰਤੀ ਬੰਟੀ ਨਾਮ ਦਾ ਇਹ ਮਰੀਜ਼ ਸੀਗਾ, ਜਿਹਨੂੰ ਜਬਰਨ ਰੋਕਿਆ ਗਿਆ ਤੇ ਉਹਦੀ ਪਤਨੀ ਨੂੰ ਇਲਾਜ ਦੇ ਲਈ ਪੈਸਾ ਜਮ੍ਹਾਂ ਕਰਨ ਵਾਸਤੇ ਕਿਹਾ ਗਿਆ। ਉਹ ਵਿਚਾਰੀ ਕੋਲ ਪੈਸਾ ਇੰਨਾ ਹੈ ਨਹੀਂ ਸੀਗਾ ਤਾਂ ਉਹ ਦੂਜੇ ਪਾਸੇ ਪੈਸਾ ਜਮ੍ਹਾਂ ਕਰਨ ਵਾਸਤੇ ਉਰਾਂ ਪਰਾਂ ਭਟਕਣ ਲੱਗੀ। ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਕੀ ਸੱਚਿਓ ਇੰਨਾ ਜ਼ਿਆਦਾ ਹਾਲਾਤ ਖਰਾਬ ਨੇ? ਕੁਝ ਕੁ ਦਾ ਤਾਂ ਖੈਰ ਮੈਨੂੰ ਆਈਡੀਆ ਹੈਗਾ, ਕਿਉਂਕਿ ਜਦੋਂ ਜਾਂਦੇ ਹਾਂ ਤਾਂ ਦੇਖਦੇ ਹਾਂ ਹਾਲਾਤ ਕੀ ਲਾਲਚ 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 ਤੋਂ ਇਲਾਵਾ ਕੁਝ ਨਹੀਂ ਦਿਖਦਾ। ਸਾਰਿਆਂ ਨੂੰ ਭਾਵੇਂ ਨਾ ਕਹੀਏ, ਪਰ ਇਹ ਗੱਲ ਹੈ ਵੀ ਜ਼ਿਆਦਾਤਰ ਹੋ ਸਕਦਾ ਬੜੋਤਰੀ ਇਸ ਚੀਜ਼ ਦੀ ਹੋਵੇ। ਬਾਕੀ ਕਮੈਂਟ ਕਰਕੇ ਤੁਸੀਂ ਵੀ ਰਾਏ ਸਾਂਝੀ ਕਰਿਓ ਕਿ ਇਸ ਤਰ੍ਹਾਂ ਦੇ ਹਾਲਾਤ ਹੈ ਜਾਂ ਨਹੀਂ ਹੈ। ਪਰ ਦੂਜੇ ਪਾਸੇ ਇਹ ਗੱਲ ਕਹਿ ਸਕਦੇ ਹਾਂ ਇਸ ਮਾਮਲੇ ਦੇ ਵਿੱਚ ਇਹ ਹੈ ਕਿ ਹਸਪਤਾਲ ਪ੍ਰਸ਼ਾਸਨ ਦੀ ਕਹਿੰਦੇ ਗੁੰਡਾਗਰਦੀ ਤਾਂ ਉਦੋਂ ਉਜਾਗਰ ਹੋਈ ਜਦੋਂ ਖੁਦ ਮਰੀਜ਼ ਆਈਸੀਯੂ ਤੋਂ ਬਾਹਰ ਨਿਕਲ ਆਉਂਦਾ ਤੇ ਆਪਦੀ ਆਪ ਬੀਤੀ ਸੁਣਾਉਂਦਾ। ਉਦੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੇ ਅਰਧਨਗਨ ਅਵਸਥਾ ਦੇ ਵਿੱਚ ਇਸ ਮਰੀਜ਼ ਦਾ ਵੀਡੀਓ ਖੂਬ ਵਾਇਰਲ ਹੁੰਦਾ। ਜਾਣਕਾਰੀ ਦੇ ਮੁਤਾਬਕ ਕਹਿੰਦੇ ਇੱਕ ਵਿਵਾਦ ਗੰਭੀਰ ਰੂਪ ਦੇ ਦੇ ਵਿੱਚ ਜ਼ਖਮੀ ਹੋਇਆ, ਦੋ ਮਾਰਚ ਨੂੰ ਹਸਪਤਾਲ ਦੇ ਵਿੱਚ ਭਰਤੀ ਹੋਇਆ ਸੀ। ਪਤਨੀ ਨੂੰ ਜਦੋਂ ਦੇ ਆਰੋਪ ਨੇ ਕਿ ਹਸਪਤਾਲ ਨੇ ਉਹਨੂੰ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਤੇ ਪਤਨੀ ਪੱਕੀ ਪਤੀ ਕੋਮਾ 'ਚ ਹੈ। ਉਹਨਾਂ ਨੇ ਉਹ ਬਾਅਦ ਜਿਹੜਾ ਮਰੀਜ਼ ਸੀ ਉਹਦਾ ਇਹ ਵੀ ਕਿਹਾ ਵੀ ਉਹਦੀ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਹੈ, ਜਦਕਿ ਮਰੀਜ਼ ਤਾਂ ਬਾਹਰ ਛਾਲਾਂ ਮਾਰਦਾ ਫਿਰ ਰਿਹਾ। ਉਹਦੇ ਨਾਲ ਹੀ ਇਹ ਵੀ ਗੱਲ ਕਹੀ ਗਈ ਕਿ ਪੈਸੇ ਦਾ ਇੰਤਜ਼ਾਮ ਕਰੋ। ਹੁਣ ਇਹ ਮਾਮਲਾ ਜਦੋਂ ਹਾਈਲਾਈਟ ਬਹੁਤ ਜ਼ਿਆਦਾ ਹੋਇਆ, ਵਾਇਰਲ ਬਹੁਤ ਜ਼ਿਆਦਾ ਹੋਇਆ, ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਇਸ ਮਾਮਲੇ ਦੀ ਜਾਂਚ ਲੱਗ ਗਈ ਹੈ। ਪ੍ਰਾਈਵੇਟ ਹਸਪਤਾਲਾਂ ਨੂੰ ਲੈ ਕੇ ਹਮੇਸ਼ਾ ਹੀ ਸਵਾਲ ਉੱਠਦੇ ਰਹਿੰਦੇ ਨੇ। ਲਾਲਚ ਦੀ ਪੋਟਲੀ ਵੱਡੀ ਹੁੰਦੀ ਹੈ, ਇਸ ਕਰਕੇ ਕਹਿ ਸਕਦੇ ਹਾਂ ਵੀ ਮਰੀਜ਼ਾਂ ਦੇ ਉੱਤੇ ਭਾਰੀ ਪੈਂਦੀ ਨਜ਼ਰ ਆਉਂਦੀ ਹੈ। ਆਲੀਸ਼ਾਨ ਵਧੀਆ ਹੋਟਲਾਂ ਵਰਗੇ ਬਣੇ ਇਹ ਮਹਿਲਨੁਮਾ ਹਸਪਤਾਲ ਨੇ ਜਿਹੜੇ, ਉਹਨਾਂ ਦੇ ਵਿੱਚ ਕਿਹਾ ਜਾ ਸਕਦਾ ਵੀ ਉਹਨਾਂ ਦੇ ਖਰਚੇ ਉਸ ਤਰ੍ਹਾਂ ਦੇ ਨਾਲ ਜ਼ਰੂਰ ਹੋਣਗੇ, ਪਰ ਇਹ ਦੇਖੀਏ ਤਾਂ ਬਹੁਤ ਜਗ੍ਹਾ ਦੇ ਉੱਤੇ ਜਾਂ ਕਹੀਏ ਕਿ ਇਹ ਇਹ ਜਿਹੜਾ ਟੀਚਰ ਦੇ ਵਾਂਗੂ ਇਹ ਵੀ ਪੇਸ਼ਾ ਇਸ ਤਰ੍ਹਾਂ ਦਾ, ਵੈਸੇ ਤਾਂ ਰੱਬ ਦਾ ਰੂਪ ਕਹਿੰਦੇ ਹਾਂ ਅਸੀਂ ਡਾਕਟਰਾਂ ਨੂੰ, ਅਤੇ ਜਿੱਥੇ ਇਲਾਜ ਬਿਹਤਰ ਵੀ ਹੁੰਦਾ, ਬਹੁਤ ਚੰਗੇ ਹੋਸਪੀਟਲਸ ਵੀ ਨੇ, ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਕਈਆਂ 'ਤੇ ਬਹੁਤ ਵਧੀਆ ਇਲਾਜ ਹੈਗਾ, ਪਰ ਪ੍ਰਾਈਵੇਟ ਹਸਪਤਾਲ ਜਦੋਂ ਬੰਦਾ ਜਾਂਦਾ ਤਾਂ ਆਖਰਕਾਰ ਉਸ ਦੇ ਨਾਲ ਇਸ ਤਰ੍ਹਾਂ ਦਾ ਕੋਈ ਵਾਕਾ ਹੋ ਜੇ ਤਾਂ ਫਿਰ ਲਾਜ਼ਮੀ ਤੌਰ 'ਤੇ ਆ ਸਵਾਲ ਖੜ੍ਹੇ ਹੋਣਾ। ਤੁਸੀਂ ਵੀ ਕਮੈਂਟ ਕਰਕੇ ਰਾਏ ਸਾਂਝੀ ਕਰਿਓ, ਤੁਹਾਡਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਹੈ, ਕਿਉਂਕਿ ਕਈ ਵਾਰ ਇਸ ਤਰ੍ਹਾਂ ਦੀ ਮਾਰ ਪੈ ਜਾਂਦੀ ਹੈ, ਬੰਦਾ ਜਾਂਦਾ ਮਜਬੂਰੀ ਦਾ ਵਸ਼, ਅਤੇ ਉਹ ਕੀ ਮਜਬੂਰੀ ਦਾ ਫਾਇਦਾ ਉਠਾਉਂਦੇ ਨੇ, ਇਹ ਕੀ ਗੱਲ ਸੱਚੀਓ ਜਾਇਜ਼ ਹੈ?